ਜਦੋਂ ਮੈਨੂੰ ਪੱਤਰਕਾਰ ਪੁੱਛਦੇ ਨੇ ਕਿ ਜਿਹੜਾ ਬੰਦਾ ਆਪਣਾ ਕੰਮ ਖੋਲ੍ਹਣਾ ਚਾਹੁੰਦਾ ਏ, ਉਸ ਨੂੰ ਤੁਸੀਂ ਹੌਸਲਾ ਕਿਵੇਂ ਦਿਓਗੇ? ਇਸ ਸਵਾਲ ਦਾ ਜਵਾਬ ਮੈਂ ਆਪਣੀ ਟੈਸਲਾ ਮਾਡਲ ਥ੍ਰੀ ਦੀ ਐਗਜ਼ਾਮਪਲ ਲੈ ਕੇ ਦਿੰਦਾ ਹੁੰਨਾ। ਅਸੀਂ ਸ਼ੁਰੂ ਸ਼ੁਰੂ 'ਚ ਟੈਸਲਾ ਮਾਡਲ ਥ੍ਰੀ ਦੀ ਸਾਰੀ ਪ੍ਰੋਡਕਸ਼ਨ ਲਾਈਨ ਗਲਤ ਬਣਾਈ ਸੀ। ਉਹਦੇ ਬੈਟਰੀ ਸੈਲਜ਼, ਮੋਟਰ ਪਾਰਟਸ, ਗੱਡੀ ਦੀ ਚੈਸੀ ਤੋਂ ਲੈ ਕੇ ਪੇਂਟ ਵਰਕ ਤੱਕ ਸਾਰਾ ਕੁਝ ਗਲਤ ਸੀ ਤੇ ਸਾਰੀਆਂ ਚੀਜ਼ਾਂ ਇੰਪਰੂਵ ਹੋਣ ਵਾਲੀਆਂ ਸੀ। ਮੈਂ ਫਰੀਮੌਂਟ ਦੀ ਟੈਸਲਾ ਫੈਕਟਰੀ 'ਚ ਤਿੰਨ ਸਾਲ ਰਿਹਾ। ਸਾਰੀ ਫੈਕਟਰੀ 'ਚ ਮੈਂ ਸ਼ਦਾਈਆਂ ਵਾਂਗੂ ਫਿਰਦਾ ਹੁੰਦਾ ਸੀ। ਉੱਥੇ ਮੈਂ ਫੈਕਟਰੀ ਦੇ ਫਰਸ਼ ਤੇ ਹੀ ਸੌਂਦਾ ਹੁੰਦਾ ਸੀ, ਤਾਂ ਜੋ ਉੱਥੇ ਕੰਮ ਕਰਨ ਵਾਲੀ ਮੇਰੀ ਸਾਰੀ ਟੀਮ ਦੇਖ ਸਕੇ ਕਿ ਮੈਂ ਕਿਸੇ ਸੱਤ ਸਟਾਰ ਹੋਟਲ ਦੀ ਫੁੱਲਾਂ ਵਾਲੀ ਸੇਜ ਦੇ ਉੱਤੇ ਨਹੀਂ ਸੁੱਤਾ ਅਤੇ ਜਿਹੜੀ ਪ੍ਰੋਡਕਸ਼ਨ ਲਾਈਨ ਦੀ ਪੀੜ ਉਹਨਾਂ ਨੂੰ ਮਹਿਸੂਸ ਹੋ ਰਹੀ ਹੈ, ਮੈਨੂੰ ਉਹਨਾਂ ਨਾਲੋਂ ਕਿਤੇ ਜ਼ਿਆਦਾ ਉਸ ਪੀੜ ਚੋਂ ਲੰਘਣਾ ਪੈ ਰਿਹਾ ਹੈ। ਦੋ ਹਜ਼ਾਰ ਸਤਾਰਾਂ, ਅਠਾਰਾਂ ਤੇ ਉੱਨੀ ਮੇਰੀ ਜ਼ਿੰਦਗੀ ਦੇ ਸਭ ਤੋਂ ਲੰਬੇ ਸਾਲ ਸੀਗੇ, ਪਰ ਅੱਜ ਮੈਨੂੰ ਪ੍ਰੋਡਕਸ਼ਨ ਲਾਈਨ ਦੀ ਜਿੰਨੀ ਜਾਣਕਾਰੀ ਹੈ, ਇਸ ਧਰਤੀ ਦੇ ਕਿਸੇ ਵੀ ਇਨਸਾਨ ਨੂੰ ਇੰਨੀ ਜਾਣਕਾਰੀ ਨਹੀਂ ਹੋਣੀ।